मोदी सरकार भाजपा सरकार Maju pernah mereka. Ajar lau. Kamu. Keluar. Mereka baca. Maju pergi jauh. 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 Muti serkan. Mutawat. Maju serkan. Mutawat. Muti ਮਰਦਾਬਾਹ ਉਹ ਛੱਡ ਦੇ ਰਖਵਿੰਦਰ ਛੋਟ ਬਾਤ ਆਏ ਨਹੀਂ ਤੇਰਾ ਨਾਮ ਮੋਹਿਤ ਕੁੰਦਰਾ ਪ੍ਰਧਾਨ ਨਗਰ ਕੌਂਸਲਰ ਨੌਕਾੜਾ ਸਾਹਿਬ ਦੀ ਮੈਂ ਕਦੇ ਵੀ ਬਾਜਪਾ ਨੇ ਹਮੇਸ਼ਾ ਤੋਂ ਆਪਣਾ ਵਿਰੋਧ ਆਪ ਹੀ ਕਰਾਇਆ ਚਾਹੇ ਤੁਸੀਂ ਜੁਰੂ ਤੋਂ ਦੇਖ ਰਹੇ ਹੋ ਕਿਸਾਨੀ ਅੰਦੋਲਨ ਤੋਂ ਲੈ ਕੇ ਇਹਨਾਂ ਦੀ ਲੜਾਈ ਹਮੇਸ਼ਾ ਪੰਜਾਬ ਨਾਲ ਰਹੀ ਪੰਜਾਬ ਦੇ ਹਿੱਤਾਂ ਦੀ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ ਪਹਿਲਾਂ ਵਿਰੋਧ ਕਰਨੇ ਲਾਉਂਦੇ ਰਏ ਅਸੀਂ ਕਿਸਾਨੀ ਨੂੰ ਲੈ ਕੇ ਹੁਣ ਇਹਨਾਂ ਨੇ ਜੋ ਮਰੀਗਾ ਦੇ ਨੀਮਾ 'ਚ ਬਦਲਾਵ ਲਿਆਂਦਾ ਇਹਨਾਂ ਨੇ ਗਰੀਬ ਬੰਦੇ ਦੀ ਜੇਬ ਤੇ ਜੋ ਡਾਕਾ ਮਾਰਿਆ ਇਹ ਉਹਦਾ ਵਿਰੋਧ ਅਸੀਂ ਕਰਦੇ ਰਹਾਂਗੇ ਇਹ ਉਸੇ ਸੰਬੰਧੀ ਅੱਜ ਕਾਲੇ ਝੰਡੇ ਦਿਖਾ ਕੇ ਇਹ ਅਸੀਂ ਰੋਸ ਮੁੱਖ ਮੰਤਰੀ ਨਾਲ ਨਹੀਂ ਪ੍ਰਗਟ ਕੀਤਾ ਅਸੀਂ ਭਾਜਪਾ ਨਾਲ ਕੀਤਾ ਭਾਜਪਾ ਦਾ ਮੁੱਖ ਮੰਤਰੀ ਜਿੱਥੇ ਵੀ ਹੋਵੇਗਾ ਜਿੱਥੇ ਵੀ ਕੋਈ ਭਾਜਪਾ ਦਾ ਆਗੂ ਹੋਵੇਗਾ ਅਸੀਂ ਉਹਦਾ ਵਿਰੋਧ ਇਸੇ ਤਰ੍ਹਾਂ ਕਰਾਂਗੇ ਜੀ ਨਾਮ ਜੀ ਨਾਮ ਤੁਹਾਡਾ ਜੀ ਸਦबीर ਸਿੰਘ ਸੇਖੋਂ ਜੀ ਕੀ ਕਹਿਣਾ ਚਾਹੁੰਦੇ ਆ ਭਾਜਪਾ ਦਾ ਵਿਰੋਧ ਕੀਤਾ ਗਿਆ ਭਾਜਪਾ ਦਾ ਵਿਰੋਧ ਜਿਹੜਾ ਕੀਤਾ ਗਿਆ ਜੀ ਇੱਕ ਤਾਂ ਇਹ ਸਿੱਖ ਵਿਰੋਧੀ ਹੈ ਦੂਜਾ ਜੀ ਨਰੇਕਾ ਦੇ ਵਿੱਚ ਇਹਨਾਂ ਨੇ ਜੋ ਗਰੀਬ ਲੋਕਾਂ ਦਾ ਧੱਕਾ ਕੀਤਾ ਉਸ ਦਾ ਅਸੀਂ ਵਿਰੋਧ ਕੀਤਾ ਹੈ ਅਸੀਂ ਪੂਰ ਜੋਰ ਵਿਰੋਧ ਕਰਾਂਗੇ ਵੀ ਔਰ ਜੋ ਤਾਨਾ ਚਾਹੀ ਮੋਦੀ ਵੱਲੋਂ ਕੀਤੀ ਜਾ ਰਹੀ ਆ ਹਰ ਪੰਜਾਬੀ ਨੂੰ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਇਹ ਲੋਕਾਂ ਨੂੰ ਤਾਂ ਸ਼ਹਿਰਾਂ 'ਚ ਵੜਨ ਨਹੀਂ ਦੇਣਾ ਚਾਹੀਦਾ ਪਿੰਡਾਂ ਦੇ ਵਿੱਚ ਵੀ ਨਹੀਂ ਵੜਨਾ ਦੇ ਜਿਹੜਾ ਪਿੰਡਾਂ ਦਾ ਨਰੇਗਾ ਦਾ ਸਾਰਾ ਸਰਕਲ ਆ ਉਹ ਸਰਕਾਰਾਂ ਚ ਲਾਉਂਦੀਆਂ ਨੇ ਸੈਂਟਰ ਦੀਆਂ ਨਾ ਕੀ ਸਟੇਟ ਸਰਕਾਰ ਚ ਲਾਉਂਦੀ ਆ ਇਹ ਸਟੇਟ ਸਰਕਾਰ ਨੂੰ ਸਾਡੀ ਨੂੰ ਬਦਨਾਮ ਕਰਨ ਲੱਗੇ ਹੋਏ ਨੇ ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਇਹਨਾਂ ਨੂੰ ਪਿੰਡਾਂ 'ਚ ਵੀ ਸ਼ਹਿਰਾਂ 'ਚ ਵੀ ਬੜਨ ਨਹੀਂ ਦਵਾਂਗੇ ਹਾਂਜੀ ਜੀ ਨਾ ਭਾਈ ਰਲਤੀ ਅੱਜ ਬੀਜਪੀ ਦਾ ਵਿਰੋਧ ਕੀਤਾ ਹੈ ਹਾਂਜੀ ਬੀਜਪੀ ਦਾ ਵਿਰੋਧ ਕੀਤਾ ਹੈ ਤੇ ਇਹਨਾਂ ਨੇ ਜਿਹੜੀ ਮਨਰੇਗਾ ਦੇ ਵਿੱਚ ਸੋਧ ਕੀਤੀ ਆ ਉਹਦੇ ਖਿਲਾਫ ਅਸੀਂ ਆਪਣਾ ਵਿਰੋਧ ਅਰਜ ਕਰਾਇਆ ਤੇ ਕਿ ਇਹਨਾਂ ਨੇ ਜਿਹੜੀ ਸਾਡੀ ਦਿੱਲੀ ਸਭਾ ਦਾ ਮੁਖੀ ਦੇ ਪਿਛੇ ਆ ਉਹਨੂੰ ਕੇ ਇਹ ਇਹਨਾਂ ਨੇ ਵੀਡੀਓ ਬਣਾਈ ਆ ਗੁਰੂਆਂ ਜੀ ਇਤਰਾਜ਼ਯੋਗ ਟਿੱਪਣੀ ਕਰੀ ਆ ਉਹਦੇ ਵਾਸਤੇ ਵੀ ਅਸੀਂ ਵਿਰੋਧ ਅਰਜ ਕਰਾਇਆ ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ ਜਿਹੜੀ ਭਾਜਪਾ ਸਰਕਾਰ ਆ ਮੋਦੀ ਸਰਕਾਰ ਆ ਇਹ ਪੰਜਾਬ ਨੂੰ ਬਾਰ ਬਾਰ ਮਤਲਬ ਪਰੇਸ਼ਾਨ ਕਰ ਰਹੀ ਆ ਦੇਖ ਰਹੀ ਆ ਵੀ ਪੰਜਾਬੀ ਉਹਨੇ ਸਬਰ ਦਾ ਬੰਨ ਪਰਖ ਰਹੀ ਆ ਤੇ ਇਹਨਾਂ ਨੇ ਕੀ ਕਰਿਆ ਪਹਿਲਾਂ ਕਾਲੇ ਕਿਸਾਨ ਨੂੰ ਵਿਰੋਧੀ ਕਾਨੂੰਨ ਲਾਗੂ ਕਰੇ ਉਹਦੇ ਵਿੱਚ ਇਹਨਾਂ ਨੂੰ ਮੂੰਹ ਤੇ ਖਾਣੀ ਪਈ ਫਿਰ ਇਹਨਾਂ ਨੇ ਉਹਦੇ ਤੋਂ ਬਾਅਦ ਯੂਨੀਵਰਸਿਟੀ ਵਾਲੇ ਮੁੱਦੇ ਦੇ ਵਿੱਚ ਵੀ ਸਾਰਿਆਂ ਨੂੰ ਬਦਈਆ ਫਿਰ ਇਹਨਾਂ ਨੇ ਆਪਣੇ ਪਾਖਰੇ ਰੈਮ ਦੇ ਵਿੱਚ ਇਹਨਾਂ ਨੇ ਕਰਿਆ ਤੇ ਉਹਨਾਂ ਨੇ ਮਨਰੀਕਾ ਦੇ ਵਿੱਚ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਹੁਣ ਪੰਜਾਬੀਆਂ ਦੇ ਸਬਰ ਦਾ ਬੰਨ ਟੁੱਟ ਰਿਹਾ ਤੇ ਇਹਨਾਂ ਨੂੰ ਇਹਦੇ ਵਿੱਚ ਇੱਕ ਮੂਹਰੀ ਖਾਣੀ ਪਊਗੀ ਇਹਦੇ ਨਾਲ ਮੋਦੀ ਦੀ ਸਰਕਾਰ ਵੀ ਜਾ ਸਕਦੀ ਹੈ ਜੇ ਮਨਰੀ ਗਰੀਬ ਇਹਦੇ ਖਲਾਫ ਹੋ ਗਏ ਤਾਂ ਇਹ ਗਰੀਬਾਂ ਨੂੰ ਉਹਨਾਂ ਦੇ ਸਬਰ ਦਾ ਬੰਨ ਨਾ ਪਰਖੇ ਨਾ ਨਾ ਪਰਖੇ